ਕਿਤੇ ਸਵਾਦ ਨਾ ਪੈ ਜਾਵੇ ਸਿਹਤ ਤੇ ਭਾਰੀ, ਕਿਡਨੀ ਨੂੰ ਸਿਹਤਮੰਦ ਰੱਖਣ ਲਈ ਇਹਨਾਂ ਖਾਦ ਪਦਾਰਥਾਂ ਤੋਂ ਰੱਖੋ ਦੂਰੀ। ਜੀ ਹਾਂ, ਇੱਕ ਜਾਂਚ ਵਿੱਚ ਗੱਲ ਨਿਕਲ ਕੇ ਸਾਹਮਣੇ ਆਈ ਕਿ ਅੱਜ ਦੇ ਦੌਰ ਦੇ ਵਿੱਚ ਬਿਜੀ ਲਾਈਫ ਸਟਾਈਲ ਜਿਹੜਾ ਹੈਗਾ ਆ, ਉਹਦੇ ਨਾਲ ਖਾਣ ਪੀਣ ਦੀਆਂ ਅਤੇ ਗਲਤ ਆਦਤਾਂ ਦੇ ਕਾਰਨ ਲੋਕ ਗੰਭੀਰ ਬਿਮਾਰੀਆਂ ਦਾ ਸ਼ਿਕਾਰ ਹੁੰਦੇ ਪਏ ਨੇ। ਲੋਕਾਂ 'ਚ ਫਾਸਟ ਫੂਡ ਖਾਣ ਦਾ ਰੁਝੇਵਾਂ ਲਗਾਤਾਰ ਵੱਧ ਰਿਹਾ ਹੈਗਾ, ਇੱਥੇ ਤੱਕ ਕਿ ਸਵਾਦ ਦੇ ਚੱਕਰ ਦੇ ਵਿੱਚ ਉਹ ਆਪ ਦੀ ਸਿਹਤ ਨੂੰ ਵੀ ਨਜ਼ਰਅੰਦਾਜ਼ ਕਰ ਦਿੰਦੇ ਹਨ, ਜਿਨ੍ਹਾਂ ਕਰਕੇ ਕਿਡਨੀ, ਗੁਰਦੇ ਵਗੈਰਾ ਜਿਹੜੇ ਸਰੀਰ ਵਿੱਚ ਮਹੱਤਵਪੂਰਨ ਅੰਗ ਹੈਗੇ ਆ, ਉਹਨਾਂ ਦੇ ਵਿੱਚ ਕਾਫੀ ਜਿਹੜੀ ਉਹ ਪ੍ਰੋਬਲਮ ਜਿਹੜੀ ਹੈ ਉਹ ਸ਼ੁਰੂ ਹੋ ਜਾਂਦੀ ਹੈਗੀ ਹੈ, ਜਿਸ ਤੋਂ ਬਾਅਦ ਡਾਕਟਰਾਂ ਦੇ ਸਹਾਰਾ ਲੈਣਾ ਪੈਂਦਾ। ਲੇਕਿਨ ਤੁਹਾਨੂੰ ਦੱਸ ਦਈਏ, ਬਾਹਰ ਦੀਆਂ ਚੀਜ਼ਾਂ ਖਾਣ ਦੇ ਨਾਲ ਕਾਫੀ ਨੁਕਸਾਨ ਜਿਹੜਾ ਹੈਗਾ ਬੋਡੀ ਦੇ ਵਿੱਚ ਉਹ ਹੋ ਸਕਦਾ ਹੈਗਾ ਆ। ਜਿਵੇਂ ਕਿ ਅਸੀਂ ਸੋਡੇ ਦੇ ਬਹੁਤ ਜ਼ਿਆਦਾ ਸ਼ੌਕੀਨ ਹੈਗੇ, ਲੇਕਿਨ ਤੁਹਾਨੂੰ ਦੱਸ ਦਈਏ ਸੋਡੇ ਵਿੱਚ ਖੰਡ ਦੀ ਮਾਤਰਾ ਜ਼ਿਆਦਾ ਹੁੰਦੀ ਹੈ ਅਤੇ ਪੌਸ਼ਟਿਕ ਤੱਤ ਘੱਟ ਹੁੰਦੇ ਨੇ। ਇਸ ਦੀ ਵਰਤੋਂ ਨਾਲ ਕਿਡਨੀ ਦੀ ਬਿਮਾਰੀ ਜਾਂ ਫਿਰ ਦੰਦਾਂ ਵਿੱਚ ਸਮੱਸਿਆ ਹੋਣ ਦੀ ਸੰਭਾਵਨਾ ਜਿਹੜੀ ਹੈ ਵੱਧ ਜਾਂਦੀ ਕਿ ਮਾਹਿਰਾਂ ਦਾ ਕਹਿਣਾ ਹੈਗਾ ਆ, ਜੋ ਕਿ ਹੱਡੀਆਂ ਲਈ ਵੀ ਹਾਨੀਕਾਰਕ ਹੋ ਸਕਦਾ ਹੈਗਾ ਆ। ਇਸ ਲਈ ਇਸ ਦੀ ਬਜਾਏ ਤੁਸੀਂ ਨਿੰਬੂ ਪਾਣੀ ਪੀ ਸਕਦੇ ਹੋ ਅਤੇ ਇਹਦੇ ਨਾਲ ਸਿਹਤ ਵੀ ਬਣਦੀ ਹੈਗੀ ਆ, ਕਿ ਮਤਲਬ ਤੰਦਰੁਸਤ ਸਰੀਰ ਹੁੰਦਾ ਆ। ਤਲੇ ਹੋਏ ਆਲੂ ਜੇ ਤੁਸੀਂ ਖਾਣ ਦੇ ਸ਼ੌਕੀਨ ਹੈਗੇ ਤੇ ਕਿਡਨੀ ਨੂੰ ਵੀ ਖਰਾਬ ਕਰ ਸਕਦੇ ਹੈਗੇ ਨੇ। ਦਿਲ ਅਤੇ ਗੁਰਦੇ ਨੂੰ ਵੀ ਸਿਹਤਮੰਦ ਰੱਖਣ ਲਈ ਤਲੇ ਹੋਏ ਭੋਜਨ ਤੋਂ ਪਰਹੇਜ਼ ਕਰਨਾ ਚਾਹੀਦਾ ਹੈਗਾ। ਜੇਕਰ ਤੁਸੀਂ ਪਹਿਲਾਂ ਹੀ ਕਿਡਨੀ ਦੀ ਬਿਮਾਰੀ ਤੋਂ ਪੀੜਤ ਹੈਗੇ ਹੋ ਤੇ ਆਲੂ ਖਾਣਾ ਤੋਂ ਪਰਹੇਜ਼ ਕਰੋ, ਇਸ ਨਾਲ ਪੋਟਾਸ਼ੀਅਮ ਕਿਡਨੀ ਵਿੱਚ ਨੁਕਸਾਨਦੇਹੀ ਸਾਬਤ ਹੋ ਸਕਦਾ ਹੈਗਾ ਆ। ਪੀਜ਼ਾ ਵਗੈਰਾ ਵੀ ਜੇ ਤੁਸੀਂ ਖਾਣ ਦੇ ਸ਼ੌਕੀਨ ਹੈਗੇ ਹੋ ਤੇ ਇਹ ਵੀ ਤੁਹਾਨੂੰ ਜਿਹੜਾ ਹੈਗਾ ਬਿਮਾਰੀਆਂ ਦੇ ਸੱਦਾ ਦਿੰਦਾ ਹੈਗਾ। ਇਸ ਵਿੱਚ ਪ੍ਰੋਸੈਸਡ ਮੀਟ, ਟਮਾਟਰ ਦੀ ਚਟਨੀ, ਸੋਡੀਅਮ ਜ਼ਿਆਦਾ ਮਾਤਰਾ 'ਚ ਪਾਇਆ ਜਾਂਦਾ ਹੈ ਅਤੇ ਗੁਰਦੇ ਵਿੱਚ ਵੀ ਬਹੁਤ ਜ਼ਿਆਦਾ ਹਾਨੀਕਾਰਕ ਇਹ ਹੋ ਸਕਦਾ ਹੈਗਾ। ਖਾਸ ਕਰਕੇ ਕਿਡਨੀ ਰੋਗਾਂ ਲਈ ਇਹ ਤਾਂ ਬਹੁਤ ਨੁਕਸਾਨਦਾਇਕ ਦੱਸਿਆ ਜਾਂਦਾ ਹੈਗਾ। ਸੋਇਆ ਸਾਸ ਜੇ ਤੁਸੀਂ ਚਾਹਵਾਨ ਹੈਗੇ ਹੋ ਤਾਂ ਇਹਨਾਂ ਚਟਨੀਆਂ ਦੀ ਸੂਚੀ ਵਿੱਚ ਸ਼ਾਮਿਲ ਹੈ, ਜਿਸ ਵਿੱਚ ਸੋਡੀਅਮ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ। ਇੱਕ ਚਮਚ ਸਾਸ ਵਿੱਚ ਸੋਸ ਵਿੱਚ ਨੌ ਸੌ ਪੰਜਾਹ ਮਿਲੀਗ੍ਰਾਮ ਸੋਡੀਅਮ ਹੁੰਦਾ ਹੈ, ਕਿਉਂਕਿ ਇਹ ਖਾਣ ਦੇ ਵਿੱਚ ਸਵਾਦ ਵਧਾਉਂਦਾ ਹੈ, ਇਸ ਲਈ ਲੋਕ ਇਸ ਨੂੰ ਪਸੰਦ ਕਰਕੇ ਖਾਂਦੇ ਹਨ ਕਿ ਇਹ ਕਿਡਨੀ ਦੀ ਸਿਹਤ ਲਈ ਵੀ ਬਿਲਕੁਲ ਠੀਕ ਨਹੀਂ ਹੈਗਾ। ਇਹ ਮਾਹਿਰਾਂ ਦਾ ਕਹਿਣਾ ਹੈਗਾ ਆ ਕਿ ਸਿਹਤ ਜੇ ਤੁਸੀਂ ਠੀਕ ਰੱਖਣੀ ਚਾਹੁੰਦੇ ਹੋ ਆਪਣੀ, ਤਾਂ ਫਿਰ ਤੁਸੀਂ ਬਾਹਰ ਦਾ ਜਿਹੜਾ ਸਵਾਦ ਹੈਗਾ ਉਹ ਬਹੁਤ ਘੱਟ ਕਰੋ, ਨਾ ਮਾਤਰ ਕਰੋ, ਤਾਂ ਕਿ ਲੰਬਾ ਜੀਵਨ ਤੁਹਾਡਾ ਸਿਹਤ ਜਿਹੜੀ ਹੈਗੀ ਉਹ ਠੀਕ ਰਹੇ, ਇੱਕ ਤੰਦਰੁਸਤ ਜੀਵਨ ਤੁਸੀਂ।